ਲੋਕ ਸਭਾ ਚੋਣਾਂ ਨੂੰ ਲੈ ਕੇ ਐਲਾਨ ਤਾਂ ਹੋ ਗਿਆ ਹੈ ਪਰੰਤੂ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਲਗਭਗ ਜਿਹੜੀਆਂ ਆਪਣੀਆਂ ਤਿਆਰੀਆਂ ਖਿੱਚ ਰਹੀਆਂ ਨੇ ਬੀਜੇਪੀ ਦੇ ਵੱਲੋਂ ਵੀ ਚੋਣਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਤਰਨਜੀਤ ਸਿੰਘ ਸੰਦੂ ਨੂੰ ਲੈ ਕੇ ਜਿਹੜਾ ਕਿਸਾਨਾਂ ਨੇ ਵਿਰੋਧ ਕੀਤਾ ਬੀਜੇਪੀ ਨੂੰ ਲੈ ਕੇ ਵਿਰੋਧ ਕੀਤਾ ਅਤੇ ਜਿਸ ਦੇ ਦੌਰਾਨ ਹੁਣ ਆਮ ਆਦਮੀ ਪਾਰਟੀ ਨੇ ਇਸ ਗੱਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਨੇ ਮੰਤਰੀ ਕੁਲਦੀਪ ਢਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ ਫਿਰ ਤੋਂ ਪਲਟਵਾਰ ਭਾਜਪੀ ਤੇ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਤਾਂ ਸਵਾਲ ਭਾਜਪੀ ਨੂੰ ਕਰਨੀ ਹੈ ਕਿਉਂਕਿ ਉਹਨਾਂ ਦੀ ਹਜੇ ਤੱਕ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਤੇ ਭਾਜਪੀ ਕਦੇ ਕਿਸਾਨਾਂ ਦੇ ਹੱਥ ਦੇ ਵਿੱਚ ਆਏ ਹੀ ਨਹੀਂ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਪਲਟਵਾਰ ਜਿਹੜਾ ਕੀਤਾ ਜਾ ਰਿਹਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੰਤਰੀ ਕੁਲਦੀਪ ਤੜੀਵਾਲ ਦਾ ਹੋੜ ਕੀ ਕਹਿਣਾ ਇੱਥੇ ਸਰਦਾਰ ਅਪਾਸ ਸਿੰਘ ਗੋੜੀ ਆਰਤੀ ਨੇ ਉਹਨਾਂ ਦੇ بیٹے ਸਰਦਾਰ ਨੀਤ ਸਿੰਘ ਗੋੜੀ ਅੱਜ ਆਪਣੇ ਸੈਕੜੇ ਸਾਥੀਆਂ ਨਾਲ ਲੈ ਕੇ ਅਦਵੈਤੀ ਪਾਰਟੀਆਂ ਨੂੰ ਛੱਡ ਕੇ ਉਹ ਆਮਾਦੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿਣ ਆਇਆ ਸੀ ਉਹਨਾਂ ਦਾ ਧੰਨਵਾਦ ਕਰਨ ਆਇਆ ਸੀਗਾ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਆਪਣੀ ਪੂਰੀ ਟੀਮ ਦੇ ਨਾਲ ਇਸ ਇਲਾਕੇ ਦੇ ਵਿੱਚ ਅਜਨਾਲੇ ਦੇ ਵਿੱਚ ਡਰਤਾਂ ਦੇ ਨਾਲ ਕੰਮ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਇੱਕ ਜੂਨ ਨੂੰ ਜਿਹੜਾ ਵੱਧ ਵੱਧ ਮੋਟਾ ਪਹੁੰਚ। ਕਰਨਜੀਤ ਸੰਧੂ ਨੂੰ ਵਾਈਪਲਸ ਸਿਕਿਉਰਿਟੀ ਮਿਲੀ ਹੈ ਕਿਸ ਤਰੀਕੇ ਨਾਲ ਦੇਖਦੇ ਜੋ ਕਿਸਾਨਾਂ ਵੱਲੋਂ ਇਹ ਅੱਜ ਪਤਾ ਲੱਗਾ ਕਿ ਬੀਜੇਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਕਰਨਜੀਤ ਸਿੰਘ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ ਕੱਲਾ ਇੱਥੇ ਨਹੀਂ ਹੋ ਗਿਆ ਸਾਰੇ ਪੰਜਾਬੀ ਹੋ ਗਏ ਬਦੋ ਬੀਜਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕਿਉਰਟੀ ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਕਿਸਾਨਾਂ ਦੀ ਇਹ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ ਹੋਰ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕਿਉਰਟੀਆਂ ਦੇ ਅੰਡੇ ਜੋ ਸਭ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਦਾ ਕਿ ਘੱਟ ਹੋਈ ਪਜਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕورٹی ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਭ ਜੋ ਤੁਸੀਂ ਬੀਜਿਆ ਸੀਗਾ ਤੁਸੀਂ ਬੀਜਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ 740 ਕਿਸਾਨ ਸ਼ਹੀਦ ਹੋਏ ਅੱਜ ਵੀ ਕਿਸਾਨ ਸ਼ਬੂ ਬੈਰੀਅਰ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਬੀਜਿਆ ਉਹ ਹੀ ਵੱਢ ਰਹੇ ਹੋ ਸਭ ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ ਹੁਣ ਕਿਸਾਨ ਕੋਲ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ ਉਹਨਾਂ ਦੀ ਸਟਰਗਲ ਆ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁੜਕੇ ਲਾਗੂ ਦੇ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਿਹਤ ਦੇ ਦਿਓ ਭਾਈ ਚਿਹਤ ਦੇ ਦਿਓ ਜੱਟ ਚਿਹਤ ਦੇ ਦਿਓ ਕੋਈ ਕੋਈ ਸਕੋਰ ਵੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਭਾਜਪਾ ਨੂੰ ਵੋਟ ਪਾਉਣ ਵਾਲੇ ਆ ਆਪਣਾ ਪਸੂ ਦੂਰ ਕਰ ਦੇਣ ਜੋਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਨੇ ਪੰਜਾਬ ਤੋਂ ਵੋਟ ਨਹੀਂ ਪਾਉਣੀ ਔਰ ਇਹੋ ਜਿਹਾ ਬਿਸਤਾ ਬੋਲੂਗਾ ਭਾਜੀਪੀ ਦਾ ਇਸਕਾ ਜੇ ਦੁਬਾਰਾ ਉਹ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸਪੋਚ ਕਰਨਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਨ 4 ਸਾਲ ਹੋਏ ਸਾਡੇ ਦੇ ਬਹੁਤ ਟਾਈਮ ਨਹੀਂ ਹੋਇਆ 3350 ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਭਾਲਦੇ ਪੰਜਾਬ ਦੇ ਸਾਡੇ ਇਹਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆਕੇ ਕੌਣ ਤੁਹਾਨੂੰ ਵੋਟਾਂ ਦੇਊਗਾ ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੰਦਾ ਨੀ ਸਕੋਰਟੀਆ ਦੇਣੀਆਂ ਸਕੋਰਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਬੋਣੀ ਇਹਦੀ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀ ਕਰ ਸਕਦੇ ਹੋ ਪਿਆਰ ਦੇ ਜੋ ਮਰਜ਼ੀ ਪੰਜਾਬੀਓ ਕਰਾ ਲਓ ਭਾਵੇਂ ਤੁਸੀਂ ਕਹੋਗੇ ਕਿ ਉਹਨਾਂ ਨੂੰ ਦਬਕਾ ਲਾਂਗੇ ਕਰਾ ਲਾਂਗੇ ਇੰਦਾ ਕਰਾਂਗੇ ਇਹ ਨਹੀਂ ਮੰਨਦੇਗੇ ਸੀ ਇਹਦੀ ਸੁਣਦੇ ਉਹ ਤੁਸੀਂ ਧੱਕਾ ਕੀਤਾ ਉਹ ਥੋੜ੍ਹ ਦੇ ਕਿਉਂ ਬੀਜਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਅਮਰ ਸਾਹਿਬ ਹਾਥਾੜ ਦਿੱਤੇ ਜਣਾ ਡੇਰਾ ਬਾਬਾ ਨਾਨਕ ਪਤਾ ਮੈਂ ਕਿੰਨੇ ਥਾਵਾਂ ਤੇ ਪੜਿਆ ਕਿੰਨੇ ਥਾਵਾਂ ਤੇ ਕਿਸਾਨ ਵਿਰੋਧ ਕਰ ਰਹੇ ਹੋ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਵੀ ਲਾਉ ਦੇਵਾਂਗੇ ਉਹ ਆਪਣਾ ਅੰਦੋਲਨ ਕਰਦੇ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਦ ਪਰ ਤਰਜੀਹ ਸਤੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਫਿਰ ਕਿਸਾਨਾਂ ਤੋਂ ਲਾਗੇ ਜਾਂਦਾ ਕਦੇ ਡਰ ਲੱਗਦਾ ਆ ਮੈਂ ਉਹੀ ਗੱਲ ਕਹਿੰਦੇ ਚੰਗੇ ਕੰਮ ਕੀਤੇ ਆ ਸਰ ਜੇ ਚੰਗੇ ਕੰਮ ਕੀਤੇ ਤੇ ਵਾਈਫੂ ਹੀ ਲੈਣ ਦਾ ਕੀ ਫਾਇਦਾ ਜੀ ਆ ਜਿਹੜੀ ਵਾਈ ਪਲੱਸ ਜੈਡ ਪਲੱਸ ਜੇ ਤੁਸੀਂ ਕੰਮ ਹੀ ਇਹਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ ਹੁਣ ਇਹ ਪਤਾ ਨਹੀਂ ਕਿੱਥੋਂ ਕੰਦਾਂ ਜਿਹੇ ਪਤਾ ਨਹੀਂ ਕਿਦਾਂ ਦੇ ਲੀਫਰਦੇ ਆ ਯਾਰ ਉਹ ਇਦਾਂ ਦੀ ਨਾ ਦੇ ਰੂਸਾ ਜੋ ਮਰਜ਼ੀ ਕਰਦਾ ਤੁਸੀਂ ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ ਐਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਤੇ ਦਬਾਓਗੇ ਪੰਜਾਬ 'ਚ ਆਮ ਕਿਸਾਨ ਆ ਤੇ ਆਮ ਬੰਦਿਆਂ ਕੋ ਜਾਵੇ ਅਮਰਿਆ ਉਹ ਆਵੇ ਨਾ ਤੇਜਾ ਸਿੰਘ ਸਮੁੰਦਰੀ ਜੀ ਦਾ ਪੁੱਤ ਆ ਉਹ ਲੋਕਾਂ ਨੂੰ ਇਹ ਵੀ ਦੱਸਿਆ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ ਹੋਰ ਕੁਝ ਨਹੀਂ ਬਾਕੀ ਸਾਰਾ ਬੁੱਧਾਨ ਦਾਸ ਜੀ ਦੇ ਨਾਂ ਦਿੱਤੇ ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਵਡਾਉਣ ਵਾਲਾ ਜੋ ਇੱਕ ਸੰਗਤ ਗੁਰੂ ਜਿਹੜੀ ਗੁਰੂ ਸਦਾਬਾਦ ਹੈ ਜਿਹੜੀ ਚੱਲੀ ਗੁਰੂ ਕਦਰ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੁੱਤ ਖੜਾ ਕਿੰਨਾ ਦਾ ਉਹਦੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਨੇ ਦਿੱਲੀ ਨਾਲ ਲੜਦੇ ਨੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ મોદી ਬੀਜੇਪੀ ਅੱਜ ਉਹਨਾਂ ਦਾ ਖੜਾ ਜੇ ਸੁੰਦੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜਥੋਂ ਹੁੰਦੇ ਕਿ ਮੈਂ ਜਣਾ ਕਿੱਥੇ ਵੜਾ ਜਣਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਇਹ ਮੇਰਾ ਮੇਰਾ ਪੋਤਾ ਜਣਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਦਾ ਖੜੇ ਹੈ ਦਨ ਦੇ اهل ਹਿੰਦੁਸਤਾਨ ਦੇ ਵਿੱਚ ਤਾਂ ਨਾ ਜਾਨੀ ਵੋਟਾਂ ਮੰਗੀਆਂ ਜਾਂਦੀਆਂ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਦਿਆ ਤੋ ਦਿੱਲੀ ਦਾ ਹੱਥ ਟੋਕਾ ਬਰਿਆ ਪਿਆ ਯਾਰ ਬਾਬਾ ਪੜਦੇ ਲੈ ਪਹਿਲਾਂ ਚੰਗੀ ਤੋਂ ਆਪਣੇ ਬਾਬੇ ਨੂੰ ਪੜੇ ਨਹੀਂ ਉਹਨੇ ਕੀ ਕੀਤਾ ਉਹਨਾਂ ਤੋਂ ਤਾਂ ਹੀ ਸਿੱਖਿਆ ਲਈਦੀ ਕਰੋ ਉਹਨਾਂ ਸਦੂ ਨਾ ਕੇ ਸਮੁੰਦਰੀ ਲਿਖਣ ਆਪਣੇ ਨਾਮ ਉਹ ਜੋ ਬੰਦੀ ਲਿਖ ਦਿੰਦੀ ਸਮੁੰਦਰੀ ਦਾ ਅਸਲ ਤੇ ਅਸਲ ਤੇਜਾ ਸੀਗੀ ਸਮੁੰਦਰੀ ਸੀਗੇ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ ਸਾਦੀ ਉਪਰ ਲਿਖਿਆ ਇਹਨਾਂ ਨੇ ਸਾਰੇ ਬਸ ਸਰਕਾਰ ਤੇ ਜਵਾਬ ਕਰਦੇ ਰਹੇ ਆ ਲੋਕਾਂ ਨੂੰ ਮੂਲਕ ਬਣਾਉਣ ਦੀ ਜੋ ਮਰਜ਼ੀ ਖੋਣ ਵੋਟ ਨਹੀਂ ਪੈਂਦੀ ਸਰ ਜੋ ਮਰਜ਼ੀ ਹੋ ਜੀ ਉਹ ਭਾਈਓ ਸਾਹਿਬ ਕਹਿੰਦੇ ਕਿ ਆਮ ਆਦਮੀ ਪਾਰਟੀ ਪੋਲ ਪੱਤਰ ਦੇ ਕਮਜ਼ੋਰ ਆ ਹੁਣ ਤੁਹਾਡੇ ਜਿਹੜੇ ਕੱਟ ਹੋ ਰਹੇ ਪਿੰਡਾਂ 'ਚ ਕੀ ਲੱਗਦਾ ਨਹੀਂ ਨਹੀਂ ਬਹੁਤ ਵਧੀਆ ਸਾਨੂੰ ਬਹੁਤ ਵਧੀਆ ਹੰਗਾ ਦਾ ਚੰਗਾ ਹੰਗਾ ਦਾ ਵਧੀਆ ਫਿਰ ਮੈਂ ਤਾਂ ਦੇਖੋ ਅਸੀਂ ਤਾਂ ਜਾਤੀ ਤੋਂ ਨਹੀਂ ਕਿਸ ਖਿਲਾਫ ਦੀ ਅਸੀਂ ਤਾਂ ਕੱਲ ਪਤਾ ਲੱਗਾ ਸੀਗਾ ਕਿ ਮਤਲਬ ਜਿਹੜਾ ਸੁੱਖ ਵਿਲਾਸ ਹੋਟਲ ਦੇ ਮਾਲਕ ਫਦਾ ਸੁਖਵੀਰ ਸਿੰਘ ਬਾਦਲ ਉਹਨੀ ਬਿਮਾਰ ਨੇ ਬਾਬਾ ਪੁੱਡਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ ਸਾਡੀ ਅਰਦਾਸ ਹੈ ਕੋਈ ਤੰਦ ਉਸ ਤੋਂ ਹੋਣ ਉਹ ਉਹ ਆਪਣੀ ਕੰਪੇਨ ਕਹਿੰਦੇ ਚੋਰ ਪੰਚਾਇਤ ਕਹਿੰਦੇ ਮੈਨੂੰ ਕਈ ਬੰਦੇ ਪੁੱਛਿਆ ਜੀ ਉਹਨਾਂ ਦਾ ਹਾਲ ਕੀ ਆ ਮੈਂ ਕਹਿੰਦਾ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਵੱਡੇ ਲੋਕ ਨੇ ਵੱਡੇ ਆਕਰਾਂ ਦੇ ਬੰਦੇ ਆ ਮਾਲਾ ਬੰਦਾ ਤੇ ਅਰਦਾਸ ਹੀ ਕਰ ਸਕਦਾ ਅਰਦਾਸ ਕਰਦੇ ਆ ਕਿ ਉਹਨਾਂ ਦਾ ਸਿਆਸੀ ਸੇਫੀ ਕੋਈ ਸਿਆਸੀ ਤੌਰ ਤੇ ਨਹੀਂ ਬਿਮਾਰ ਹੋ ਗਏ ਜੀ ਹਾਂ ਪਤਾ ਵੀ ਲੈਣ ਜਾ ਸਕਦੇ ਆ ਪਤਾ ਤਾਂ ਪਤਾ ਹੀ ਨਹੀਂ ਉਹਨਾਂ ਦਾ ਹੈ ਕਿੱਥੇ ਨੇ ਉੱਪਰ ਪੈਣੀ ਦਾ ਤੇ ਬਿਮਾਰੀ ਕਿਹੜੀ ਸਿਆਸੀ ਆ ਕਿ ਦੁਜੀ ਆ ਕਿਉਂਕਿ ਮਾਨ ਸਾਹਿਬ ਵੀ ਉਦੋਂ ਚੜਦੇ ਹੁੰਦੇ ਆ ਅੱਗੇ ਪਾਸੇ ਬਹੁਤ ਸਾਰੇ ਕਾਲੀ ਭਾਜੀਪੀ ਵਾਲੇ ਕਾਂਗਸੀਆਂ ਨੂੰ ਅਹਲੇ ਸਿਆਸੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਕਿਉਂਕਿ ਮਾਨ ਸਾਹਿਬ ਨੇ 13 ਜੀਤੋਂ ਦਾ ਮੌਦਾ ਦਿੱਤਾ 13 ਜੀਤੋਂ ਜਿੱਤਣੀਆਂ ਸਮਝ ਗੇ ਗੀ ਗੱਲ ਸੋ ਮੈਂ ਤਾਂ ਮਤਲਬ ਤੰਦਰੁਸਤੀ ਸਤ ਤੰਦਰੁਸਤੀ ਸੰਬੀਰ ਸਿੰਘ ਬਾਦੋਂ ਨਹੀਂ ਜਲਦੀ ਜਲਦੀ ਸਿਹਤ ਬੰਦ ਹੋ ਜਾਣ ਆ ਟੈਂਪਰੇਚਰ ਵੀ ਥੋੜਾ ਠੀਕ ਹੋ ਦੇ ਕਿਉਂਕਿ ਮੀਲਾਂ ਦੇ ਕਾਖੇ ਵਾਲੀ ਟੈਂਪਰੇਚਰ ਸਹੀ ਦੀ ਆ ਸਭ ਦੇ ਦੀ ਗੱਲ ਉਹਦਾ ਟੈਂਪਰੇਚਰ ਜਿਹੜਾ ਔਰ ਥੋੜਾ ਘਟ ਗਿਆ ਯਾਰ ਅਜਾ ਗਰਮੀ ਦੇ ਵੇਲੇ ਬਹੁਤੀ ਸ਼ੁਧੂ ਨਹੀਂ ਹੋਈ ਪਰ ਕਿੱਥੇ ਮੀਂਹਾਂ ਦੇ ਕਾਕੇ ਹੀ ਵੱਡਿਆਂ ਕਰਾਂਦੇ ਕੋੜ ਦੇ ਚਾਹਦਿਆਂ ਨੂੰ ਬਾਪੂ ਦੇ ਸਿਰ ਤੇ ਮੋਝਾ ਲੀਂ ਗਿਆ ਸਾਰੀ ਉਮਦ ਤੇ ਹੁਣ ਆਪ ਮਤਲਬ ਵਾਈ ਕਰਦੀ ਪੈਣ ਈ ਆ ਇਸ ਸਾਲ ਖੇਤੀ ਕਰਨ ਦੀ ਬੜੀ ਔਖੀ ਆ ਸਿਆਸਤ ਦੀ ਖੇਤੀ ਇਹਦੇ ਕੋਈ ਵੀ ਹੁਣ ਬਚਾਦਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ ਪਹਿਲਾਂ ਸਾਰੀ ਉਮਦ ਪਿਤਾ ਜੀ ਪੰਜ ਵਾਰ ਮੋਖ ਨੂੰ ਤੀ ਰਹੇ ਸੀ ਮੋਝਾ ਕਰਦਾ ਸੀ ਹੁਣ ਫਿਰ ਇੱਟਾ ਹੀ ਬਿਮਾਰੀ ਬੂਦੀ ਤੇ ਫਤਰੀ ਲੱਗਣੀ ਆ ਤੋ ਸੇਤ ਸੇਤ ਸੇਤਵਾ ਦੌੜੋ ਜਲਦੀ ਇਹਦਾ ਮਹਿੰਦਰਪਾਲ ਸੁੱਚਾ ਸਿੰਘ ਲਗਾ ਦੀ ਵੀਡੀਓ ਹੈ 2 ਕੋਸ ਸਾਲ ਪਹਿਲਾਂ ਹੁਣ ਉਹਦੇ ਮੁੰਡੇ ਦੀ ਇੱਕ ਵੀਡੀਓ ਆ ਰਹੀ ਹੈ ਤੇ ਕੀ ਕਰਾ ਚਾਹੁੰਦੇ ਤੁਸੀਂ ਮੈਂ ਸ਼ਰੀ ਹਾਲਤ ਦੇ ਵਿੱਚ ਉਹਨਾਂ ਤੋਂ ਕੀ ਆਸ ਕਰੋਗੇ ਤੁਸੀਂ ਉਹਨਾਂ ਤੋਂ ਕੀ ਆਸ ਕਰੋਗੇ ਉਹਨਾਂ ਦੀ ਵੀਡੀਓ ਇੱਕ ਵੇਖ ਕੇ ਤੁਸੀਂ ਮਨੰਦ ਕਰਦੇ ਤੇ ਹੁਣ ਇਹਨਾਂ ਦੀ ਵੇਖ ਕੇ ਮਨੰਦ ਕੀ ਕੀ